ਧਧਾ ਅਰਧਹਿ ਉਰਧ ਨਿਬੇਰਾ, ਅਰਧਹਿ ਉਰਧਹਿ ਮੰਝ ਬਸੇਰਾ।
ਧੱਦਾ ਅਰਧਾ ਉਰਧ ਨਿਬੇੜਾ। ਧੱਦਾ ਅਰਧਾ, ਜਿਹੜਾ ਅੱਧਾ ਨਾ ਅੱਧਾ ਮਨ, ਇਹ ਅੱਧਾ ਹੀ ਹੈ, ਇਹਦੇ ਕੋਲ ਅੱਧਾ ਹੀ ਗਿਆਨ ਹੈ।
ਉਰਧ ਨਿਬੇਰਾ,
ਇਹ ਅਰਧਾ ਹੈ ਜੀਵ, ਜਿਹੜਾ ਅਰਧਾ ਹੈ ਉਹ ਜੀਵਨ ਮਾਇਆ ਚ ਆਇਆ ਹੋਇਆ, ਇਹਦੇ ਕੋਲ ਗਿਆਨ ਘੱਟ ਹੈ, ਅੱਧਾ ਅੱਧਾ ਲੱਗੀ ਹੋਈ ਹੈ ਮਾਇਆ, ਅੱਧਾ ਇਹ ਆਪ ਹੈ, ਤਾਂ ਇੱਕ ਹੋਇਆ।
ਉਰਧ ਨਿਬੇਰਾ,
ਉਰਧ ਹੁਣ ਕਿਵੇਂ, ਇਹਦੇ ਕੋਲ ਪੰਜ ਗਿਆਨ ਇੰਦਰ ਨੇ, ਮਾਇਆ ਵੱਲ ਨੂੰ ਜਾਂਦਾ, ਉਹ ਮਾਇਆ ਦੀ ਖੋਜ ਤਾਂ ਹੀ ਕਰਦੇ ਨੇ, ਉਹ ਮਾਇਆ ਦੀ ਖੋਜ ਤਾਂ ਹੀ ਕਰਦੇ ਨੇ, ਅੱਖਾਂ ਨੇ ਮਾਇਆ ਦੇਖਦੇ ਨੇ। ਇਹ ਜੇ ਨਵੇੜਾ ਕਰਨਾ, ਸੰਸਾਰ ਤਿਆਗਣਾ, ਉਰਦ ਹੋ ਜਾਓ, ਪੁੱਠਾ ਅੱਖਾਂ 'ਚੋਂ ਦੇਖਣਾ ਛੱਡ ਦੋ, ਕੰਨਾਂ 'ਚੋਂ ਸੁਣਨਾ ਛੱਡ ਦੋ, ਨੱਕ 'ਚੋਂ ਸੁੰਘਣਾ ਛੱਡ ਦੋ, ਬਾਹਰ ਵਾਲੀ ਖੁਸ਼ਬੂ ਬਦਬੂ ਨੂੰ ਤਿਆਗ ਦੋ, ਬਾਹਰ ਵਾਲੇ ਰੰਗ ਰੂਪ ਨੂੰ ਤਿਆਗ ਦੋ, ਕੰਨਾਂ ਦੀ ਆਵਾਜ਼ ਜਿਹੜੀ ਬਾਹਰੋਂ ਸੁਣਦੇ ਨੂੰ ਤਿਆਗ ਦੋ, ਉਰਦ ਹੋ ਜਾਓ, ਪੁੱਠੇ ਹੋ ਜਾਓ।
ਨਿਬੇਰਾ।
ਨਵੇੜਾ ਤਾਂ ਹੋਊ ਬਾਹਰ, ਨਹੀਂ ਇਹ ਨਵੇੜਾ ਨਹੀਂ ਹੋਣਾ, ਲੇਖਾ ਚੱਲਦਾ ਰਹੂਗਾ, ਜਨਮ ਇੱਥੇ ਹੀ ਲੈਂਦੇ ਰਹੋਗੇ, ਘੁੰਮੀ ਜਾਓ, ਨਾ ਤੁਹਾਡੇ ਤੇ ਖੋਜ ਹੋਵੇ ਨਾ ਤੁਸੀਂ ਕਰ ਸਕਦੇ ਹੋ, ਹਜ਼ਾਰਾਂ ਹੀ ਜਨਮ ਚਾਹੇ ਲੈ ਲਿਓ, ਨਾ ਇਹਦੀ ਕਿਸੇ ਨੇ ਅੱਜ ਤੱਕ ਖੋਜ ਕੀਤੀ ਹੈ, ਨਾ ਕਿਸੇ ਤੋਂ ਹੋਈ ਹੈ, ਨਾ ਹੋਵੇ। ਜਦ ਨੂੰ ਖੋਜ ਹੋਊ ਤੇ ਪਹਿਲਾਂ ਤੁਹਾਡਾ ਭੋਗ ਪੈ ਜਾਣਾ, ਭੋਗ ਤਾਂ ਪੈਣੇ ਵਾਲਾ ਹੀ ਹੈ, ਜਿੱਦਣ ਬੰਬ ਚੱਲ ਕੇ ਭੋਗੇ ਆ। ਤੁਹਾਡੇ ਪੈਸੇ ਲੱਗੇ ਕਿਸ ਕੰਮ ਆਉਣਗੇ ਜਿਹੜੇ ਰੋਜ਼ ਲਾਈ ਜਾਂਦੇ ਹੋ? ਜੇ ਭਲਾ ਕੱਲ੍ਹ ਨੂੰ ਵਰਲਡ ਵਾਰ ਹੋ ਕੇ ਸਭ ਕੁਝ ਨਸ਼ਟ ਹੋ ਜਾਏ, ਇਹ ਜਿਹੜੇ ਪੈਸੇ ਲਾਉਣੇ ਕਿਸ ਕੰਮ ਆਉਣਗੇ? ਇਹ ਕਿਸ ਕੰਮ ਆਏ? ਬਸ ਅੰਨੇ ਹੋਏ ਲਾਈ ਜਾਂਦੇ ਨੇ। ਬੁੱਧੀਹੀਨ ਜਿਹੜੇ ਵਿਦਵਾਨ ਨੇ ਉਹਨਾਂ ਦੇ ਹੱਥ ਹੈ ਸਭ ਕੁਝ, ਬੁੱਧੀਹੀਨਾਂ ਦੇ ਹੱਥ 'ਚ ਸਭ ਕੁਝ ਹੈ। ਬੁੱਧਵਾਨਾਂ ਨੂੰ ਤਾਂ ਪੁੱਛਦਾ ਹੀ ਕੋਈ ਨਹੀਂ। ਬੁੱਧਵਾਨ ਤਾਂ ਹੁਣ ਛਿੱਤਰੇ ਫੇਰਨਗੇ ਇਹਨਾਂ ਤੇ, ਬੁੱਧਵਾਨ ਛਿੱਤਰ ਫੇਰਨਗੇ, ਇਹਨਾਂ ਦੀਆਂ ਗਲਤੀਆਂ ਜਾਂ ਖਾਸੀਆਂ ਇਕੱਠੀਆਂ ਹੋ ਗਈਆਂ, ਪਬਲਿਕ ਨੂੰ ਦਿਖਾ ਦੇਣ ਵੀ ਐ ਨੇ ਇਹ ਮੂਰਖ ਜਿਹੜੇ ਤੁਹਾਡੇ ਆਗੂ ਕੀਤੇ ਹੋਏ ਨੇ, ਆਹ ਕੁਛ ਹੈ ਇਹਨਾਂ ਕੋਲ, ਇਹਨਾਂ ਦੇ ਪੱਲੇ। ਜੇ ਜ਼ਿਆਦਾ ਅਕਲਮੰਦ ਹੋ ਤਾਂ ਬਚ ਕੇ ਹੀ ਆ ਜਾਂਦੇ, ਤੁਹਾਨੂੰ ਪਤਾ ਹੀ ਨਹੀਂ ਤੁਹਾਡਾ ਕਿੱਥੇ ਹੋਰ ਜਿਹੜਾ ਹੈਗਾ ਰੱਖ
ਬੜਾ ਬਣਾਣਾ
ਕਿੱਥੇ ਜਾ ਕੇ ਉਹਨੇ ਡੁੱਬ ਜਾਣਾ, ਕਿਵੇਂ ਕਲੈਸ਼ ਹੋ ਜਾਣੇ, ਤੁਹਾਡੇ ਕੰਟਰੋਲ 'ਚ ਕੁਝ ਨਹੀਂ। ਤੁਸੀਂ ਰਿਸਕ ਵਾਲੇ ਕੰਮ ਕਰਦੇ ਕਿਉਂ? ਉਹ ਕਹਿੰਦੇ ਹੋ ਰਿਸਕ ਨਹੀਂ ਲੈਣਾ ਚਾਹੀਦਾ, ਕੰਮ ਸਾਰੇ ਤੁਹਾਡੇ ਰਿਸਕ ਹੀ ਨੇ। ਹਾਂਜੀ,
ਅਰਧਹਿ ਉਰਧਹਿ ਮੰਝ ਬਸੇਰਾ,
ਅਰਧਾ ਉਰਦ,
ਉਰਧ ਹੈ ਮੰਝ ਬਸੇਰਾ,
ਅਰਧਾ ਉਰਦਾ ਮੰਝ ਬਸੇਰਾ। ਜਾਂ ਅਰਧ ਪੁੱਠਾ ਹੋ ਜਾਂਦਾ ਨਾ, ਮਾਇਆ ਛੱਡ ਦਿੰਦਾ ਹੈ, ਮਾਇਆ ਦੇ ਪਿਛਲੇ ਪਾਸੇ ਜਿਹੜਾ ਮਾਇਆਪਤੀ ਹੈ ਉਹ ਨਿਵਾਸ ਹੋ ਜਾਂਦਾ ਇਹਦਾ।
ਮੰਝ ਬਸੇਰਾ।
ਮਾਇਆ ਦੇ ਵਿੱਚੋਂ ਨਿਵਾਸ, ਜਦ ਮਾਇਆ ਚੋਂ ਪੁੱਠਾ ਮੁੜਦਾ ਹੈ, ਹੁਣ ਤਾਂ ਮਾਇਆ ਚ ਨੂੰ ਜਾ ਰਿਹਾ ਨਾ, ਹੁਣ ਤਾਂ ਮਾਇਆ ਦੀ ਖੋਜ ਨੂੰ ਜਾ ਰਹੇ ਨੇ ਨਾ। ਜਾਂ ਪੁੱਠਾ ਜਿਹੜਾ ਖੋਜ ਕਰਦਾ ਜਿਹੜਾ ਖੋਜ ਕਰ ਰਿਹਾ, ਜਿਹਦੇ ਅੰਦਰ ਇੱਛਾ ਖੋਜ ਦੀ ਹੈ, ਜਦ ਉਹਨੂੰ ਖੋਜਣ ਲੱਗੋ, ਖੋਜੀ ਨੂੰ ਖੋਜੋ। ਜਿਹੜਾ ਖੋਜੀ ਹੈ ਨਾ ਮਾਇਆ ਦਾ, ਉਹਨੂੰ ਖੋਜੋ ਕੌਣ ਹੈ। ਮਾਇਆ ਨੂੰ ਨਾ ਖੋਜੋ, ਮਾਇਆ ਨੂੰ ਖੋਜਣ ਦੀ ਇੱਛਾ ਰੱਖਣ ਵਾਲੇ ਨੂੰ ਖੋਜੋ। ਜਿਹੜਾ ਮਾਇਆ ਨੂੰ ਖੋਜ ਰਿਹਾ ਉਹਨੂੰ ਖੋਜੋ ਕੌਣ ਹੈ। ਉਹ ਮੂਰਖ ਹੈ,
ਇਸ ਮਨ ਕੋ ਕੋਈ ਖੋਜੋ ਭਾਈ।
ਉਹ ਮੂਰਖ ਹੈ ਜਿਹੜਾ ਮਾਇਆ ਦੀ ਖੋਜ ਕਰਦਾ, ਉਹਨੂੰ ਖੋਜੋ। ਉਹਨੂੰ ਦੇਖੋ ਵੀ ਉਹ ਮੂਰਖ ਹੈ ਜਾਂ ਸਿਆਣਾ। ਜੇ ਤਾਂ ਸਿਆਣਾ ਉਹਦੀ ਮਗਰ ਲੱਗ ਜਾਓ, ਜੇ ਮੂਰਖ ਹੈ ਉਹਨੂੰ ਥੱਪੜਾ ਦਿਓ, ਕਹੋ ਤੇਰੀ ਨਹੀਂ ਮੰਨਣੀ, ਚੱਲ ਪਿੱਛੇ ਮੁੜ। ਅਸਲ 'ਚ ਜਿੱਥੇ ਉਹ ਤੁਹਾਨੂੰ ਜਿੱਧਰ ਨੂੰ ਲਈ ਜਾਂਦਾ ਉਹ ਤਾਂ ਤੁਹਾਡੀ ਮੌਤ ਹੈ। ਜਿੱਧਰ ਨੂੰ ਉਹ ਤੁਹਾਡਾ ਮਨ ਲਈ ਜਾਂਦਾ ਹੈ, ਹਮੇਸ਼ਾ ਮਨ ਮੌਤ ਵਾਲੇ ਪਾਸੇ ਨੂੰ ਲੈ ਕੇ ਜਾਂਦਾ ਹੁੰਦਾ, ਉਧਰ ਮੌਤ ਵੱਲ ਨੂੰ ਲਈ ਜਾਂਦਾ ਮਨ ਤੁਹਾਡਾ। ਇਹ ਇੱਧਰ ਇਹਦੀ ਚੌਧਰ ਹੁੰਦੀ ਹੈ, ਜੇ ਦੂਏ ਪਾਸੇ ਨੂੰ ਜਾਵੇ ਇਹਦੀ ਚੌਧਰ ਨਹੀਂ ਹੈ। ਇਹ ਚੌਧਰ ਦਾ ਭੁੱਖ ਹੈ, ਮੌਤ ਦੀ ਪਰਵਾਹ ਨਹੀਂ ਇਹਨੂੰ। ਜਿੰਨੇ ਲੀਡਰ ਨੇ ਮੌਤ ਤੋਂ ਨਹੀਂ ਡਰਦੇ, ਚੌਧਰ ਦੀ ਭੁੱਖ ਹੈ। ਉਹ ਕਹਿੰਦੇ ਡਰਦੇ ਨਹੀਂ ਅਸੀਂ, ਚੌਧਰ ਦੀ ਭੁੱਖ ਇੰਨੀ ਜ਼ਿਆਦਾ ਹੈ ਕਿ ਮੌਤ ਤੋਂ ਵੀ ਨਹੀਂ ਡਰਦੇ। ਇਹ ਹਠ ਹੈ, ਹਠ ਹੀ ਹੋ ਗਿਆ ਇਹ ਵੀ ਹਠ ਹੀ ਹੋ ਗਿਆ। ਨਿਮਖ ਨਿਮਖ ਕਰ ਸਰੀਰ ਕਟਾਵਾ, ਤੋ ਵੀ ਹਉਮੈ ਮੈਲ ਨਾ ਜਾਵੇ। ਇਹ ਜਿਹੜੀ ਸੰਸਾਰ ਦੀ ਚੌਧਰ ਹੈ, ਇਹਦੀ ਭੁੱਖ ਹੈ, ਬਹੁਤ ਖਤਰਨਾਕ ਹੈ। ਇਹ ਮਰਦੇ ਹੀ ਨੇ ਰਾਜੇ। ਕਹਿੰਦੇ ਜਾਂ ਤਖਤ ਜਾਂ ਤਖਤਾ। ਤਖਤਾ ਅਰਥੀ ਨੂੰ ਕਹਿੰਦੇ ਨੇ, ਅਰਥੀ ਅਰਥੀ ਹੁੰਦੀ ਹੈ ਨਾ, ਉਹਨੂੰ ਤਖਤਾ ਕਹਿੰਦੇ ਨੇ। ਫੱਟਾ, ਫੱਟੇ ਤੇ ਪਾ ਕੇ ਲੈ ਕੇ ਜਾਂਦੇ ਨੇ ਨਾ, ਉਹਨੂੰ ਤਖਤਾ ਕਹਿੰਦੇ ਨੇ। ਕਹਿੰਦੇ ਆ ਤਾਂ ਤਖਤ ਰਾਜ ਜਾਂ ਫਿਰ ਤਖਤ। ਸੰਸਾਰ ਦੇ ਵਿੱਚ ਦੋ ਚੀਜ਼ਾਂ ਨੇ, ਜਾਂ ਤਾਂ ਰਾਜਾ ਰਾਜ ਤੇ ਬੈਠੂ ਜਾਂ ਫਿਰ ਮੌਤ, ਜਾਂ ਅਰਥੀ ਨਿਕਲੂ ਜਾਂ ਹਾਰ ਗਿਆ। ਇਹ ਤਾਂ ਇਹ ਖੇਲ ਹੈ, ਸੰਸਾਰ ਦਾ ਖੇਲ ਹੈ, ਤਖਤ ਹੈ ਤਖਤ। ਔਰ ਤਖਤ ਵੀ ਥੋੜਾ ਚਿਰ ਹੈ, ਤਖਤ ਵੀ ਤਖਤਾ ਹੀ ਹੁੰਦਾ ਇਹਨਾਂ ਦਾ, ਕੁਝ ਚਿਰ ਵਾਸਤੇ ਤਖਤਾ, ਬਾਕੀ ਤਾਂ ਤਖਤਾ ਹੀ ਹੈ। ਮਰਨ ਤਾਂ ਉਹਦਾ ਵੀ ਲਿਖਿਆ ਹੋਇਆ ਹੈ। ਓਨਾ ਚਿਰ ਉਹ ਤਖਤ ਵਰਗੇ ਚੰਗੇ ਵਧੀਆ ਤਖਤੇ ਤੇ ਬਹਿ ਜਾਂਦਾ, ਜਦ ਉਹਦੇ ਸਾਹ ਮੁੱਕ ਜਾਂਦੇ ਫਿਰ ਉਸੇ ਤਖਤੇ ਤੇ ਉਹਨੂੰ ਲੈ ਜਾਂਦੇ ਨੇ। ਉਹ ਤਖਤ ਵੀ ਤਖਤਾ, ਸੰਸਾਰ ਦਾ ਤਖਤ ਵੀ ਤਖਤਾ ਹੀ ਹੈ।
ਉਹ ਵੀ ਲੱਕੜ ਦਾ ਹੀ ਬਣਿਆ ਹੋਇਆ ਤਖਤੇ ਦਾ।
ਅਰਧਹਿ ਛਾੜ ਉਰਧ ਜੋ ਆਵਾ।
ਅਰਧਾ ਛਾੜ ਉਰਦ ਜੋ ਆਵਾ, ਜਿਹੜਾ ਮਾਇਆ ਨੂੰ ਛੱਡ ਕੇ, ਮਾਇਆ ਦਾ ਸਰੀਰ ਅਰਧਾ ਹੀ ਹੈ।
ਅਰਧਹਿ ਛਾੜ
ਇਹ ਮਨ ਨੂੰ ਛੱਡ ਕੇ, ਮਨ ਨੂੰ ਤਿਆਗ ਕੇ
ਉਰਧ ਜੋ ਆਵਾ,
ਪੁੱਠਾ ਆ ਜਾਂਦੀ ਹੈ ਬੁੱਧੀ। ਜਿਹੜੀ ਬੁੱਧੀ ਮਨ ਦਾ ਪਿੱਛਾ ਕਰਦੀ ਕਰਦੀ, ਮਨ ਦੀ ਗੱਲ ਮੰਨਦੀ ਮੰਨਦੀ, ਮਨ ਨੂੰ ਛੱਡ ਕੇ ਧੱਕਾ ਦੇ ਕੇ ਪੁੱਠੀ ਮੁੜ ਆਉਂਦੀ ਹੈ। ਝੂਠ ਨੂੰ ਛੱਡ ਕੇ ਸੱਚ, ਮਨ ਝੂਠ ਵੱਲ ਨੂੰ ਨਹੀਂ ਜਾਂਦਾ, ਅਕਲ ਨੂੰ ਮਾਇਆ ਵੱਲ ਨੂੰ ਨਹੀਂ ਜਾਂਦਾ। ਕਿ ਮਨ ਮਾਇਆ ਮੇਂ ਫਸ ਰਿਹਾ ਹੈ, ਮਾਇਆ ਵੱਲ ਨੂੰ ਲਿਜਾ ਰਿਹਾ। ਜਦ ਮਾਇਆ ਨੂੰ ਮਨ ਉਹਦੇ ਮਾਰ ਕੇ ਲੱਤ ਧੱਕਾ ਦੇ ਕੇ ਉਹਨੂੰ ਵੀ ਤੂੰ ਮਾਰੇ ਇੱਧਰ ਮੈਂ ਨਹੀਂ ਜਾਣਾ, ਪੁੱਠੀ ਮੁੜ ਜਾਂਦੀ ਅਕਲ।
ਤੋ ਅਰਧਹਿ ਉਰਧ ਮਿਲਿਆ ਸੁਖ ਪਾਵਾ।
ਬਸ ਪੁੱਠੀ ਹੋ ਕੇ ਜਦ ਆਪਣੇ ਸੱਚ ਨਾ ਮਿਲਦੀ ਆ ਕੇ ਫਿਰ ਸੁਖੀ ਰਹਿੰਦੀ ਹੈ ਬੁੱਧੀ। ਜਿੰਨਾ ਚਿਰ ਮਨ ਦੇ ਨਾਲ ਜੁੜੀ ਹੋਈ ਹੈ ਬੁੱਧੀ, ਮਾਇਆ ਨਾਲ ਜੁੜੀ ਹੋਈ ਇਹਨੂੰ ਸੁੱਖ ਨਹੀਂ ਹੋ ਸਕਦਾ, ਨਾ ਇਹਨਾਂ ਨੂੰ ਹੋਵੇ। ਆਹ ਸੁੱਖ ਕਿਵੇਂ ਹੋਊਗਾ? ਨਹੀਂ ਹੋ ਸਕਦਾ। ਇਹਨਾਂ ਦਾ ਸੁੱਖ ਦੇ ਸਕਦੇ ਲੋਕ ਜਿਹੜੇ ਮਾਇਆ ਦੀ ਖੋਜ 'ਚ ਲੱਗੇ ਨੇ। ਸੁੱਖ ਦਾ ਤਰੀਕਾ ਆਏ ਐ ਸੁੱਖ ਮਿਲ ਜੂ। ਜੇ ਸੰਸਾਰ ਨੇ ਸੁੱਖ ਹੋਣਾ, ਸੁਖੀ ਹੋਣਾ ਤਾਂ ਐ ਹੋ ਸਕਦਾ, ਵਰਨਾ ਕੋਈ ਸੁੱਖ ਦਾ ਸਾਧਨ ਨਹੀਂ ਹੈ ਕਿਤੋਂ ਮਿਲ ਸਕਦਾ। ਅਰਧਾ ਉਰਦ ਮਿਲੀਐ
ਸੁਖ ਪਾ ਮਿਲਿਆ ਸੁਖ ਪਾਵਾ।
ਸੁਖ ਪਾਵਾ। ਜਦ ਪੁੱਠਾ ਹੋ ਕੇ ਮਨ ਮਾਇਆ ਤੋਂ ਸੱਚ ਨਾਲ ਜੁੜਦਾ, ਸੱਚ ਦੀ ਖੋਜ ਕਰਦਾ, ਸੱਚ ਦੀ ਖੋਜ ਵੱਲ ਲੱਗ ਜਾਂਦਾ, ਫਿਰ ਉੱਥੋਂ ਸੁੱਖ ਨਿਕਲਦਾ, ਬਾਕੀ ਸਭ ਦੁੱਖ ਹੀ ਦੁੱਖ ਹੈ।